ਉੱਥੇ ਮੋਦੀ ਦਾ ਨਾਮ ਨਾ ਲਓ।
ਕਾਂਗਰਸ
ਅੱਛਾ।
ਨਹੀਂ, ਮੋਦੀ ਦਾ ਨਾਮ ਨਾ ਲਾਓ ਤਾਂ ਬਿਹਤਰ ਹੈ।
ਕਿ ਦੋ ਲੜਾਈਆਂ ਨੇ ਉਰੇ, ਨਜ਼ਰੀਏ ਦੋ ਨਜ਼ਰੀਏ ਚੱਲ ਰਹੇ ਨੇ, ਇੱਕ ਆਇਨ ਇੱਕ ਆਇਨ ਨੂੰ ਬਚਾਉਣ ਵਾਸਤੇ, ਇੱਕ ਆਇਨ ਨੂੰ ਖਤਮ ਕਰਨ ਵਾਸਤੇ।
ਹਾਂਜੀ। ਜੀ।
ਪੰਜਾਬ ਦੇ ਵਿੱਚ ਤਾਂ ਉਹਨਾਂ ਨੂੰ ਜ਼ੀਰੋ ਬਟਾ ਜ਼ੀਰੋ ਨੇ। ਪੰਜਾਬ ਦੇ ਲੋਕ ਨੇ ਜਿਹੜੇ, ਇਹ ਮੁਜਾਹਿਦ ਨੇ, ਇਹ ਮਰਦ ਨੇ, ਇਹ ਇਹ ਕੋਈ ਉਹਨਾਂ ਦੇ ਪਿੱਛੇ ਲੱਗਣ ਵਾਲੇ ਲੋਕ ਨਹੀਂ ਹੈਗੇ। ਭੈਣਾਂ ਦਾ ਲੁੱਟਿਆ ਹੋਇਆ ਮਾਲ ਭਾਈ ਨਹੀਂ ਲੈਂਦੇ ਹੁੰਦੇ।
ਜੀ।
ਜਿਹੜਾ ਸਾਡਾ ਬਣਦਾ ਹੱਕ ਹੈ ਸਰਕਾਰ ਦੇ ਅੰਦਰ, ਉਹ ਤਾਂ ਅਸੀਂ ਲਵਾਂਗੇ ਹੀ।
ਰਾਜਨੀਤੀ ਦਾ ਇਹ ਹੈ ਜੀ, ਮੋਦੀ ਦੀ ਧੱਕੇਸ਼ਾਹੀ ਹੈ, ਮੋਦੀ ਦੇ ਖਿਲਾਫ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ।
ਕਹਿੰਦੇ ਵੀ ਸਾਡੇ ਛੋਟੇ ਛੋਟੇ ਬੱਚੇ ਮਰ ਗਏ, ਉਹਨਾਂ ਨੂੰ ਟ੍ਰੀਟਮੈਂਟ ਹੀ ਨਹੀਂ ਮਿਲਿਆ, ਦਵਾਈਆਂ ਨਹੀਂ ਮਿਲੀਆਂ ਉਹਨਾਂ ਨੂੰ।
ਹਾਂ,
ਇਹ ਕਿਹੜੀ ਹਕੂਮਤ ਹੈ ਇਹ? ਇਨਸ਼ਾਅੱਲਾ ਨਾ ਇਹ ਜਿੱਤਣਗੇ, ਨਾ ਜਿੱਤਣ ਦੇਵਾਂਗੇ।
ਕੀ ਹੈ?
ਮੁਹੰਮਦ ਸਾਬਰ।
ਅੱਛਾ ਜੀ, ਕੀ ਮਸਲਾ ਤੁਹਾਡਾ ਇੱਥੇ? ਉਹ ਸ਼ਹਿਰ ਦਾ ਸ਼ਹਿਰ ਦਾ ਕੀ ਮਸਲਾ ਹੈ?
ਨਾ ਮੇਰਾ ਤਾਂ ਮੇਰਾ ਤਾਂ ਮਸਲਾ ਤਾਂ ਇਹੀ ਹੈ, ਜਿਹੜਾ ਅਧੂਰੇ ਕੰਮ ਨੇ, ਪੂਰੇ ਨਹੀਂ ਹੋ ਰਹੇ।
ਅੱਛਾ ਜੀ।
ਮੁਹੱਲਿਆਂ ਦੇ ਵਿੱਚ ਜਾ ਕੇ ਦੇਖੋ, ਉੱਥੋਂ ਪਤਾ ਲੱਗਦਾ ਅਸਲ ਅਸਲ ਹਕੀਕਤ ਤਾਂ।
ਅੱਛਾ ਜੀ।
ਸ਼- ਸੜਕਾਂ ਤੇ ਥੋੜ੍ਹਾ ਪਤਾ ਲੱਗੂ ਇਸ ਤਰ੍ਹਾਂ।
ਹਾਂ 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 ਨਹੀਂ, ਤੁਸੀਂ ਤਾਂ ਰਹਿੰਦੇ ਹੀ ਹੋ।
ਠੀਕ ਹੈ। ਅਸੀਂ ਤਾਂ ਰਹਿੰਦੇ ਆਪਣੇ ਮੁਹੱਲੇ 'ਚ, ਜਿੱਥੇ ਰਹਿੰਦੇ ਅਸੀਂ ਤਾਂ ਹੀ ਤਾਂ ਸ਼ਿਕਾਇਤ ਕਰਦੇ ਹਾਂ।
ਹਾਂ, ਤੁਸੀਂ ਦੱਸੋ।
ਇਹ ਮਸਲਾ ਹੈਗਾ ਸੜਕਾਂ, ਨਾਲੀਆਂ, ਫ- ਫ- ਜਿਹੜੀ ਵਾਟਰ ਸਪਲਾਈ ਹੈ ਲਾਈਨ ਆਹ ਗਟਰ ਦੀ।
ਅੱਛਾ, ਕੋਈ ਜਿਹੜੇ ਜਿਹੜੇ ਕੈਂਡੀਡੇਟ ਨੇ ਉਹ ਤੁਹਾਡੀ ਕੋਈ ਗੱਲ ਕਰ ਰਿਹਾ?
ਇਹ ਉਹ ਗੁਜ਼ਾਰੇ ਕਰਦੇ ਨੇ, ਲੇਕਿਨ ਉਹ ਕਹਿੰਦੇ ਹੁੰਦੇ ਨੇ ਆ ਜਾਂਦੀ ਹੈ ਪਾਰਟੀ ਬੇਸ, ਪਾਰਟੀ ਬੇਸ ਤੇ ਆ ਕੇ ਉਹ ਵੀ ਵਿਚਾਰੇ ਹਥਿਆਰ ਸਿੱਟ ਦਿੰਦੇ ਨੇ।
ਅੱਛਾ, ਤੇ malerkotla 'ਚ ਫਿਰ ਕਿਹਨੂੰ ਵੋਟ ਪੈ ਰਹੀ ਹੈ?
ਬਈ ਫਿਲਹਾਲ ਮੈਂ ਤਾਂ ਕਾਂਗਰਸੀ ਹਾਂ।
ਅੱਛਾ।
ਬਸ ਮੈਂ ਕਿਸੇ ਨੂੰ ਨਹੀਂ ਜਾਣਦਾ ਕੌਣ ਕਿਹਨੂੰ ਵੋਟ ਪਾਊਗਾ।
ਹਾਂ।
ਵੈਸੇ ਅਕਾਲੀਆਂ ਦਾ ਵੀ ਹੈਗਾ ਉਰੇ ਜ਼ੋਰ।
ਅੱਛਾ, ਹੈਗਾ।
ਹਾਂ, ਐਸੇ ਗੱਲ ਆਮ ਆਦਮੀ ਪਾਰਟੀ ਘੱਟ ਹੀ ਜਾਊ।
ਤੇ ਹੋਰ ਤੁਹਾਡਾ ਕੀ ਵਿਊ ਹੈ? ਤੇ ਸਿਮਰਨਜੀਤ ਮਾਨ ਨੂੰ ਲੈ ਕੇ ਤੁਹਾਡਾ ਕੀ ਵਿਊ ਹੈ?
ਹਾਂ, ਉਹ ਅੱਛਾ ਹੈ, ਉਹ ਵਧੀਆ ਹੈ, ਅਸੀਂ ਉਹਨੂੰ ਪਸੰਦ ਕਰਦੇ ਹਾਂ।
ਕੀ ਕਿਉਂ ਕਿਉਂ ਪਸੰਦ ਕਰਦੇ ਹੋ?
ਵੈਸੇ ਹੀ ਉਹ ਨੇਤਾ ਦਮਦਾਰ ਹੈ,
ਦਮਦਾਰ ਹੈ। ਅੱਛਾ, ਮੋ- ਮੋਦੀ ਨੂੰ ਵੀ ਪੈ ਰਹੀ ਹੈ ਵੋਟ ਇੱਥੇ?
ਦਮਦਾਰ ਹੈ। ਉੱਥੇ ਮੋਦੀ ਦਾ ਨਾਮ ਨਾ ਲਾਓ ਜੀ।
ਅੱਛਾ।
ਨਹੀਂ, ਮੋਦੀ ਦਾ ਨਾਮ ਨਾ ਲਾਓ ਤਾਂ ਬਿਹਤਰ ਹੈ।
ਅੱਛਾ, ਠੀਕ ਹੈ। ਹਾਂਜੀ ਸਰ, ਅਸੀਂ ਨਾ ਇਹ ਤੁਸੀਂ ਦੱਸੋਗੇ ਮਾੜਾ ਜਿਹਾ, ਅਸੀਂ ਨਾ ਵਿਊ ਲੈ ਰਹੇ ਹਾਂ ਵੀ ਜੋ politics ਚੱਲ ਰਹੀ ਹੈ ਜਾਂ ਜੋ ਤੁਹਾਡੇ ਇਸ਼ੂ ਨੇ, ਵੋਟਾਂ ਆ ਰਹੀਆਂ ਨੇ ਹੁਣ, ਤਾਂ ਤੁਹਾਡਾ ਕੀ ਇੱਥੇ ਮਸਲਾ ਹੈ?
ਸਾਡਾ ਇੱਥੇ ਕੋਈ ਮਸਲਾ ਨਹੀਂ, ਘੱਟ ਗਿਣਤੀਆਂ ਦਾ ਮਸਲਾ ਹੈ।
ਹਾਂਜੀ।
ਇਹਦੇ ਘੱਟ ਗਿਣਤੀਆਂ ਤੇ ਜਿਹੜਾ ਨਿਗਾਹਸ਼ਾਨੀ ਹੋ ਰਹੀ ਹੈ ਸਰਕਾਰ ਦੀ, ਸਾਡੇ ਤੇ ਜ਼ਹਿਮਤ ਦਾ ਹੱਥ ਰੱਖਿਆ ਹੋਇਆ ਹੈ, ਅਸੀਂ ਕਹਿਣਾ ਕਿ ਇਹਨੂੰ ਦੂਰ ਕੀਤਾ ਜਾਵੇ।
ਹਾਂ ਹਾਂ। ਅੱਛਾ।
ਦੂਜੀ ਗੱਲ ਇਹ ਹੈ ਕਿ ਦੋ ਲੜਾਈਆਂ ਨੇ ਉਰੇ, ਨਜ਼ਰੀਏ ਦੋ ਨਜ਼ਰੀਏ ਚੱਲ ਰਹੇ ਨੇ, ਇੱਕ ਆਇਨ ਇੱਕ ਆਇਨ ਨੂੰ ਬਚਾਉਣ ਵਾਸਤੇ, ਇੱਕ ਆਇਨ ਨੂੰ ਖਤਮ ਕਰਨ ਵਾਸਤੇ।
ਹਾਂਜੀ। ਜੀ।
ਅਸੀਂ ਚਾਹੁੰਦੇ ਹਾਂ ਕਿ ਆਇਨ ਨੂੰ ਬਚਾਇਆ ਜਾਵੇ।
ਅੱਛਾ ਜੀ।
ਬਸ ਇੱਥੇ ਇਹ ਸੋਚ ਹੈ ਕਿ ਜਿਹੜਾ ਆਇਨ ਨੂੰ ਬਚਾਊਗਾ, ਅਸੀਂ ਉਹਦੇ ਨਾਲ ਖੜੇ ਹਾਂ।
ਨਾ ਤੁਹਾਨੂੰ ਲੱਗਦਾ ਵੀ ਜਿਵੇਂ ਹੁਣ ਅ, ਜਿਹੜੇ ਪ੍ਰਾਈਮ ਮਿਨਿਸਟਰ ਨੇ ਕੰਟਰੀ ਦੇ, ਉਹ ਕੈਟਾਗੋਰੀਕਲੀ ਮੁਸਲਿਮ ਅ, ਜਿਹੜੀ ਕਮਿਊਨਿਟੀ ਆ ਉਹਨੂੰ ਟਾਰਗੇਟ ਕਰਕੇ ਗੱਲ ਕਰ ਰਹੇ ਨੇ, ਤੇ ਤੁਹਾਡਾ ਇਹਦੇ ਤੇ ਕੀ ਰਿਐਕਸ਼ਨ ਹੈ?
ਉਹ ਜਿੱਤਦੇ ਹੀ ਮੁਸਲਮਾਨਾਂ ਦੇ ਨਾਂ ਤੇ ਨੇ।
ਅੱਛਾ ਜੀ।
ਜਿਹੜੇ ਉਹਨੂੰ ਜਿਤਾਉਂਦੇ ਨੇ, ਮੁਸਲਮਾਨ ਹੀ ਜਿਤਾਉਂਦੇ ਨੇ। ਅਗਰ ਉਹ ਹਿੰਦੂ ਮੁਸਲਮਾਨ ਨਾ ਕਰਨ ਤਾਂ ਉਹਨਾਂ ਨੂੰ ਸੀਟਾਂ ਵੱਧ ਤੋਂ ਵੱਧ ਸੱਠ ਸੀਟਾਂ ਤੋਂ ਵੱਧ ਨਹੀਂ ਆ ਸਕਦੀਆਂ।
ਅੱਛਾ। ਅੱਛਾ,
ਹਿੰਦੂ ਮੁਸਲਮਾਨ ਕਰਕੇ ਹੀ ਉਹ ਅੱਗੇ ਆਉਂਦੇ ਨੇ, ਇਹ ਤੋਂ ਇਲਾਵਾ ਉਹਨਾਂ ਕੋਲੇ ਕੋਈ ਏਜੰਡਾ ਨਹੀਂ, ਕੋਈ ਉਹਨਾਂ ਦਾ ਕੋਈ ਉਹ ਨਹੀਂ।
ਠੀਕ ਹੈ ਜੀ, ਠੀਕ ਹੈ ਗੱਲ ਜੀ ਇਹ।
ਓਕੇ ਓਕੇ ਸਰ, ਸਹੀ ਗੱਲ ਹੈ ਇਹ। ਹਾਂਜੀ ਹਾਂ ਹਾਂ
ਸਹੀ ਗੱਲ ਹੈ।
ਬਿਲਕੁਲ ਸਹੀ।
ਬਿਲਕੁਲ ਨੜਿਨਵੇਂ ਪਰਸੈਂਟ ਨਹੀਂ, ਸੌ ਪਰਸੈਂਟ ਸਹੀ।
ਹੈ ਹਿੰਦੂ ਮੁਸਲਮਾਨ ਕੀਤਾ ਜਾ ਰਿਹਾ ਹੈ
ਹਾਂ, ਬਾਕੀ
ਹਾਂ ਜੀ ਹਾਂ, ਬਾਕੀ ਕੀਤਾ ਜਾ ਰਿਹਾ ਜੀ।
ਤੇ ਇਹ ਸਾਰਾ।
ਕਿਉਂਕਿ ਸਾਰਿਆਂ ਨਾਲੋਂ ਬੜੀ ਚੀਜ਼ ਇਨਸਾਨੀਅਤ ਹੈ।
ਹਾਂਜੀ,
ਸਾਰਿਆਂ ਨਾਲੋਂ ਪਹਿਲਾਂ ਮੂਹਰੇ ਰੱਖੀ ਜਾਊ ਜਿਹੜੀ ਇਨਸਾਨੀਅਤ, ਬਸ ਇਹ ਸਮਝਣਾ ਚਾਹੀਦਾ ਸਭ ਨੂੰ।
ਹਾਂ, ਅੱਛਾ।
ਹਾਂ।
ਤੇ ਪੰਜਾਬ 'ਚ ਤਾਂ ਨਹੀਂ ਇਦਾਂ ਤੁਹਾਨੂੰ ਲੱਗਦਾ ਕੁਛ?
ਪੰਜਾਬ ਦੇ ਵਿੱਚ ਤਾਂ ਉਹਨਾਂ ਨੂੰ ਜ਼ੀਰੋ ਬਟਾ ਜ਼ੀਰੋ ਨੇ। ਜਿਹੜੇ ਇਹ ਘੱਟ ਗਿਣਤੀਆਂ ਦੀ ਸਟੇਟ ਹੈ, ਇੱਥੇ ਹਿੰਦੂ ਵੀ ਹੈਗੇ, ਸਿੱਖ ਵੀ ਹੈਗੇ, ਮੁਸਲਮਾਨ ਵੀ ਹੈਗੇ, ਈਸਾਈ ਵੀ ਹੈਗੇ, ਦਲਿਤ ਵੀ ਹੈਗੇ, ਮਗਰ ਉਹ ਇੱਥੋਂ ਕੋਈ ਵੀ ਸੀਟ ਉਹਨਾਂ ਨੂੰ ਨਹੀਂ ਆਉਣ ਵਾਲੀ।
ਹਾਂ ਹਾਂ ਹਾਂ
ਪੰਜਾਬ ਦੇ ਲੋਕ ਨੇ ਜਿਹੜੇ, ਇਹ ਮੁਜਾਹਿਦ ਨੇ, ਇਹ ਮਰਦ ਨੇ, ਇਹ ਇਹ ਕੋਈ ਉਹਨਾਂ ਦੇ ਪਿੱਛੇ ਲੱਗਣ ਵਾਲੇ ਲੋਕ ਨਹੀਂ ਹੈਗੇ ਜਿਹੜੇ ਕਿ ਇਹੋ ਜਿਹੀਆਂ ਗੱਲਾਂ ਕਰਦੇ ਨੇ, ਘੱਟ ਗਿਣਤੀਆਂ ਨੂੰ ਲੜਵਾਉਣ ਦੀ ਗੱਲ ਕਰਦੇ।
ਹਾਂ, ਅੱਛਾ, ਠੀਕ ਹੈ। ਤੇ ਇਹ ਸਾਰਾ ਮਤਲਬ ਕਿ ਤੁਹਾਨੂੰ ਲੱਗਦਾ ਮਸਲਾ ਖੜਾ ਕੀਤਾ ਹੈ ਕਿ ਇਹਦੇ 'ਚ ਕੋਈ ਸੱਚਾਈ ਵੀ ਹੈ?
ਨਹੀਂ, ਕੋਈ ਸੱਚਾਈ ਨਹੀਂ। ਅਸੀਂ ਇੱਥੇ ਹਿੰਦੂ ਵੀ ਰਹਿੰਦੇ ਨੇ, ਮੁਸਲਮਾਨ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ, ਪੂਰੇ ਪੰਜਾਬ 'ਚ ਰਹਿ ਰਹੇ ਨੇ, ਪੂਰੇ ਇੰਡੀਆ 'ਚ ਰਹਿ ਰਹੇ ਨੇ, ਕਿਤੇ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈਗੀ। ਇਹ ਜਿਹੜੀਆਂ ਸਰਕਾਰਾਂ ਨੇ ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਫਿਰਕਾ ਪ੍ਰਸਤ ਤਾਕਤਾਂ ਨੇ ਨਾ, ਉਹ ਇਹਨੂੰ ਫੈਲਾਉਣਾ ਚਾਹੁੰਦੀਆਂ ਨੇ ਔਰ ਮੁਸਲਮਾਨਾਂ ਨੂੰ ਔਰ ਹਿੰਦੂਆਂ ਨੂੰ ਔਰ ਘੱਟ ਗਿਣਤੀਆਂ ਨੂੰ ਆਪਸ 'ਚ ਹੀ ਲੜਾਉਣਾ ਚਾਹੁੰਦੀਆਂ ਨੇ।
ਅੱਛਾ ਜੀ। ਤੇ ਤੁਹਾਨੂੰ ਲੱਗਦਾ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਜਾਂ ਜਿਹੜੀਆਂ ਹੋਰ ਬਾਡੀਜ਼ ਨੇ, ਉਹ ਇਹਨਾਂ ਤੇ ਕੋਈ ਕਾਰਵਾਈ ਫਿਰ ਕਿਉਂ ਨਹੀਂ ਕਰਦੀਆਂ?
ਇਲੈਕਸ਼ਨ ਕਮਿਸ਼ਨ ਤੋਤਾ ਹੈ, ਜਿਵੇਂ ਸੈਂਟਰ ਸਰਕਾਰ ਕਹੂਗੀ ਜਾਂ ਜਿਸ ਨਾਲ ਦੀ ਹਕੂਮਤ ਹੋਊਗੀ ਉਸ ਨਾਲ ਦੀ ਹੋਊ। ਅਸੀਂ ਚਾਹੁੰਦੇ ਹਾਂ ਕਿ ਜਦ ਵੀ ਇੱਥੇ ਇਲੈਕਸ਼ਨ ਹੁੰਦਾ ਹੈ, ਉਹਦੇ ਵਿੱਚੋਂ ਪ੍ਰਾਈਮ ਮਿਨਿਸਟਰ ਦਾ ਜਿਹੜਾ ਰੋਲ ਆਉਣਾ ਚਾਹੀਦਾ ਹੈ ਕਿ ਉਹ ਸਾਬਕਾ ਹੋਣਾ ਚਾਹੀਦਾ, ਮੌਜੂਦਾ ਨਹੀਂ ਹੋਣਾ ਚਾਹੀਦਾ। ਸਰਕਾਰ ਭੰਗ ਕੀਤੇ ਨਿਗਰਾਨ ਵਜ਼ੀਰ ਆਜ਼ਮ ਲਾ ਕੇ ਇੱਥੇ ਇਲੈਕਸ਼ਨ ਕਰਵਾਉਣੇ ਚਾਹੀਦੇ ਨੇ। ਇਸ ਤਰ੍ਹਾਂ ਨਹੀਂ ਹੈਗਾ ਕਿ ਉਹੀ ਵਜ਼ੀਰ ਆਜ਼ਮ ਹੈ, ਉਹੀ ਸਰਕਾਰ ਹੈ ਕਿ ਜਿਹੜੇ ਸਰਕਾਰ ਦੇ ਉਹ ਨੇ ਉਹ ਉਹਨਾਂ ਨੂੰ ਇਸਤੇਮਾਲ ਕਰਦੇ ਨੇ ਤੇ ਸਰਕਾਰ ਇਸ ਕਰਕੇ ਹੀ ਇਹ ਉਹ ਹੁੰਦਾ।
ਠੀਕ ਹੈ ਗੱਲ ਇਹ ਜੋ ਕਹਿ ਰਹੇ ਆ, ਇਹ ਠੀਕ ਗੱਲ ਹੈ? ਕਹਿੰਦੇ ਵੀ ਨਰਿੰਦਰ ਮੋਦੀ ਜਿਹੜੇ ਆ ਜਾਂ ਇਦਾਂ ਦੀ politics ਕਰਦੇ ਆ ਜਾਂ ਗਵਰਨਮੈਂਟ ਕਰਦੀ ਆ ਸੈਂਟਰ ਦੀ, ਵੀ ਉਹ ਸਾਰੇ ਹਿੰਦੂ ਮੁਸਲਿਮ ਕਰਕੇ ਜਿੱਤਦੇ ਨੇ, ਤੁਹਾਡੀ ਗੱਲ ਸਹੀ ਹੈ ਇਹ?
ਇਹਨਾਂ ਦਾ ਏਜੰਡਾ ਇਹੀ ਹੈ ਜੀ, ਏਜੰਡਾ ਇਹੀ ਹੈ।
ਅੱਛਾ,
ਕੁਛ ਵੀ ਕਰ ਸਕਦੇ ਸਰਕਾਰਾਂ ਇਹਨਾਂ ਦੀਆਂ ਨਾ।
ਨਹੀਂ ਹੁਣ ਇਹ ਜਿਵੇਂ ਬਿਆਨ ਦੇ ਰਹੇ ਆ ਲਗਾਤਾਰ ਵੀ ਇਦਾਂ ਸਾਰਾ ਕੁਝ ਮੁਸਲਮਾਨਾਂ 'ਚ ਵੰਡ ਦੇਣਗੇ ਕਾਂਗਰਸ ਵਾਲੇ, ਬਿਆਨ ਦੇ ਰਹੇ ਨਾ ਬੀਜੇਪੀ ਵਾਲੇ।
ਨਹੀਂ ਨਹੀਂ, ਕੁਝ ਨਹੀਂ ਵੰਡਿਆ ਜਾ ਸਕਦਾ। ਸਾਰੀ ਇਹ ਪਿਆਰ ਮੁਹੱਬਤ ਹੈ ਸਭ ਦੀ, ਸਭ ਮੁਸਲਮਾਨ ਭਾਈ।
ਸਾਰਾ ਅਸੀਂ ਸਾਰੇ ਸਦਾ ਜ਼ਿੰਦਗੀ 'ਚ ਰਹਿ ਰਹੇ ਆ ਰਹੇ ਹਾਂ, ਸਾਡੇ ਬਾਪ ਦਾਦੇ ਉਦੋਂ ਤੱਕ ਕਦੇ ਵੰਡਿਆ ਨਹੀਂ ਕਿਸੇ ਨੇ ਖੋਹ ਕੇ ਹੈ, ਹੁਣ ਇਹ ਵੰਡਣਗੇ?
ਹਾਂ ਹਾਂ,
ਇਹ
ਨਹੀਂ ਫਿਰ ਇਹ ਕਿਉਂ ਬਿਆਨਬਾਜ਼ੀ ਦਾ ਕੀ ਮਤਲਬ ਹੈ?
ਇਹ ਬਿਆਨਬਾਜ਼ੀ ਸਿਰਫ ਵੋਟਾਂ ਦੀ ਉਹ ਹੈ, ਰਾਜਨੀਤੀ ਹੈ ਵੀ ਨਵੀਂ ਸਾਨੂੰ ਵੋਟਾਂ ਮਿਲਣ।
ਵੋਟਾਂ ਦੀ ਰਾਜਨੀਤੀ ਆ।
ਹਾਂ ਜੀ
ਆ।
ਅੱਛਾ, ਨਾ ਫਿਰ
ਹਾਂ ਜੀ ਹਾਂ, ਬਿਲਕੁਲ।
ਭੈਣਾਂ ਦਾ ਭੈਣਾਂ ਦਾ ਲੁੱਟਿਆ ਹੋਇਆ ਮਾਲ ਭਾਈ ਨਹੀਂ ਲੈਂਦੇ ਹੁੰਦੇ।
ਜੀ
ਜਿਹੜਾ ਸਾਡਾ ਬਣਦਾ ਹੱਕ ਹੈ ਸਰਕਾਰ ਦੇ ਅੰਦਰ, ਉਹ ਤਾਂ ਅਸੀਂ ਲਵਾਂਗੇ ਹੀ।
ਜੀ
ਉਹ ਜਿਹੜੀ ਮਰਜ਼ੀ ਪਾਰਟੀ ਸਾਨੂੰ ਦਊਗੀ ਤਾਂ ਅਸੀਂ ਉਹ ਲਵਾਂਗੇ।
ਹਾਂ
ਜੇ ਉਹ ਪਾਰਟੀ ਸਾਨੂੰ ਨਹੀਂ ਦਊਗੀ ਸਾਡਾ ਬਣਦਾ ਹੱਕ, ਤਾਂ ਫਿਰ ਅਸੀਂ ਉਹ ਪਾਰਟੀ ਦੇ ਹੱਥ ਹੀ ਨਹੀਂ ਮਜ਼ਬੂਤ ਕਰਾਂਗੇ।
ਹਾਂਜੀ। ਤੇ ਸਰ ਅਸੀਂ ਨਾ ਵੋਟਾਂ ਦੇ ਕੰਟੈਕਸਟ 'ਚ ਵਿਊ ਲੈ ਰਹੇ ਹਾਂ ਜੋ politics ਚੱਲ ਰਹੀ ਹੈ। ਨਹੀਂ, ਤੁਸੀਂ ਵੀ ਦੱਸੋ ਕਿ ਤੁਸੀਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੁਹੰਮਦ ਅਸਲਮ ਜੀ।
ਅੱਛਾ ਜੀ। ਤੋ ਜੋ ਦੇਸ਼ ਦੇ ਵਿੱਚ ਹੁਣ ਜੋ ਵੋਟਾਂ ਪੈਣ ਜਾ ਰਹੀਆਂ ਨੇ, ਉਹ 'ਚ ਜਿਹੜੀ ਰਾਜਨੀਤੀ ਹੋ ਰਹੀ ਹੈ, ਤੁਹਾਡਾ ਉਹਦੇ ਤੇ ਕੀ ਕਹਿਣਾ ਹੈਗਾ ਮਜ਼ਹਬ ਨੂੰ ਲੈ ਕੇ?
ਰਾਜਨੀਤੀ ਦਾ ਇਹ ਹੈ ਜੀ, ਮੋਦੀ ਦੀ ਧੱਕੇਸ਼ਾਹੀ ਹੈ, ਮੋਦੀ ਦੇ ਖਿਲਾਫ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ।
ਅੱਛਾ, ਨਾ ਧੱਕੇਸ਼ਾਹੀ ਕਿਵੇਂ ਆ ਮਤਲਬ ਕਿ?
ਉਹ ਹਰ ਤਰ੍ਹਾਂ ਨਾਲ ਧੱਕੇਸ਼ਾਹੀ ਕਰਦਾ ਜੀ। ਸਰਦਾਰਾਂ ਨਾਲ ਧੱਕੇਸ਼ਾਹੀ ਉਹ ਕਰਦਾ, ਮੁਸਲਮਾਨਾਂ ਨਾਲ ਉਹ ਕਰਦਾ, ਈਸਾਈਆਂ ਨਾਲ ਉਹ ਕਰਦਾ, ਹਿੰਦੂਆਂ ਨਾਲ ਵੀ ਉਹ ਕਰਦਾ। ਅੱਜ ਬਲਕਿ ਮੈਨੇ ਵੀਡੀਓ ਦੇਖੀ ਸੀ, ਯੂਪੀ ਦੇ ਵਿੱਚ ਕਈ ਔਰਤਾਂ ਨੇ ਤੇ ਕਈ ਬੰਦਿਆਂ ਨੇ ਆਪਣੇ ਸਿਰ ਮਨਵਾਏ ਨੇ। ਉਹ ਕਾਫੀ ਪੁਸਤਕ ਬੋਲ ਰਹੇ ਤੇ ਵਿਚਾਰੇ ਦੱਸ ਰਹੇ ਤੇ ਵੀ ਸਾਡਾ ਧੱਕਾ ਹੋ ਰਿਹਾ ਹੈ।
ਅੱਛਾ, ਠੀਕ ਹੈ।
ਹਰ ਬੰਦੇ ਨਾਲ ਯੋਗੀ ਵੀ ਧੱਕਾ ਕਰਦਾ ਤੇ ਮੋਦੀ ਨੇ ਤਾਂ ਕਰਨਾ ਹੀ ਕਰਨਾ।
ਤੇ ਇਹਦੇ ਵਿੱਚ ਫਿਰ ਜਿਹੜੀ ਜਿਹੜੀ ਦੂਜੀਆਂ ਕਮਿਊਨਿਟੀਆਂ, ਫਿਰ ਇਹ ਵੋਟਾਂ ਪੈਂਦੀਆਂ ਹੋਣਗੀਆਂ ਤਾਂ ਹੀ ਇਹ ਕਰਦੇ ਨੇ ਇਦਾਂ ਦਾ ਕੁਝ?
ਨਹੀਂ, ਜਿਹੜੇ ਨਾ ਮੈਂ ਹੁਣ ਆਹ ਨਮਾਜ਼ ਤੋਂ ਪਹਿਲਾਂ ਇੱਕ ਮੈਂ ਵੀਡੀਓ ਵੇਖ ਕੇ ਆਇਆ ਕਿ ਜਿਹੜੇ ਪਾਕਿਸਤਾਨੋਂ ਹਿੰਦੂ ਆਏ ਹੋਏ ਨੇ, ਉਹ ਦਸ ਮਿੰਟਾਂ ਦੀ ਵੀਡੀਓ ਹੈ ਮੇਰੇ ਕੋਲੇ। ਉਹ ਦਸ ਮਿੰਟਾਂ ਦੀ ਵੀਡੀਓ ਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ ਹਿੰਦੂ ਭੈਣਾਂ ਜਿਹੜੀਆਂ ਉਹਦੇ ਵਿੱਚ ਬੋਲੀਆਂ ਨੇ, ਉਹ ਇੱਕ ਬਹੁਤ ਦਰਦਨਾਕ ਹੈ ਔਰ ਬਹੁਤ ਹੀ ਘਿਨਾਉਣੀ ਹਰਕਤ ਹੈ ਉਹ। ਜਿਹੜੀ ਸਰਕਾਰ ਨੇ ਅਗਰ ਉਹਨਾਂ ਨੂੰ ਇੱਥੇ ਬੁਲਾਇਆ, ਸਾਡੇ ਮਹਿਮਾਨ ਨੇ, ਜਾਂ ਉਹਨਾਂ ਨੂੰ ਇੱਥੇ ਨੈਸ਼ਨੈਲਿਟੀ ਦੇ ਰਹੇ ਨੇ, ਸਾਨੂੰ ਕੋਈ ਦੁੱਖ ਨਹੀਂ ਆਗਾ, ਦੇਣ ਨੈਸ਼ਨੈਲਿਟੀ ਦੇਣ, ਉਹਨਾਂ ਦੇ ਰਹਿਣ ਇੱਥੇ, ਉਹ ਸਾਡੇ ਭਰਾ ਨੇ। ਅਗਰ ਉਹਨਾਂ ਦੇ ਉੱਥੇ ਕਿਤੇ ਵੀ ਜ਼ੁਲਮ ਹੋਇਆ ਤਾਂ ਉਹ ਜ਼ਾਲਿਮ ਦਾ ਕੋਈ ਇਸਲਾਮ ਉਹਦੀ ਉਹ ਨਹੀਂ ਕਰਦਾ, ਤਾਈਦ ਨਹੀਂ ਕਰਦਾ।
ਜੀ। ਹਾਂਜੀ,
ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਤਾਂ ਯਾਰ ਮਿਲੇ। ਉਹ ਕਹਿੰਦੇ ਵੀ ਸਾਡੇ ਛੋਟੇ ਛੋਟੇ ਬੱਚੇ ਮਰ ਗਏ, ਉਹਨਾਂ ਨੂੰ ਟ੍ਰੀਟਮੈਂਟ ਹੀ ਨਹੀਂ ਮਿਲਿਆ, ਦਵਾਈਆਂ ਨਹੀਂ ਮਿਲੀਆਂ ਉਹਨਾਂ ਨੂੰ।
ਹਾਂ
ਇਹ ਕਿਹੜੀ ਹਕੂਮਤ ਹੈ ਇਹ?
ਜੀ।
ਇਹ ਤਾਂ ਹਿੰਦੂ ਮੁਸਲਮਾਨ ਕਰਨਾ ਚਾਹੁੰਦੇ ਨੇ, ਹਿੰਦੂ ਮੁਸਲਮਾਨ ਕਰਕੇ ਮੁਲਕ ਨੂੰ ਵੰਡਣਾ ਚਾਹੁੰਦੇ ਨੇ। ਇਹਦੇ ਵਿੱਚ ਇਹਨਾਂ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ, ਇਨਸ਼ਾਅੱਲਾ ਨਾ ਇਹ ਜਿੱਤਣਗੇ ਨਾ ਜਿੱਤਣ ਦੇਵਾਂਗੇ।
ਤਾਂ ਮੇਰਾ ਲਾਸਟ ਤੇ ਤੁਹਾਨੂੰ ਪੁੱਛਣ ਦਾ ਇਹ ਹੈ ਵੀ ਇਹਦੇ 'ਚ ਹੁਣ ਹੱਲ ਕੀ ਆ? ਮੰਨ ਲਓ ਸਾਰੀ ਸਮੱਸਿਆ ਤੁਸੀਂ ਦੱਸਤੀ ਕਿ ਆਹ ਇਸ਼ੂ ਹੈਗਾ, ਤਾਂ ਇਹਦਾ ਹੱਲ ਹੁਣ ਕੀ ਆ? ਵੋਟਾਂ ਤਾਂ ਸਿਰ ਤੇ ਪਈਆਂ ਨੇ।
ਬਸ ਹੱਲ ਤਾਂ ਜੀ ਭਾਈ ਜਾਨ ਦਾ ਇਹੀ ਹੈ ਵੀ ਇਕਜੁੱਟ ਹੋ ਕੇ ਸਾਰੇ ਲੋਕਾਂ ਨੂੰ ਵੋਟਾਂ ਪਾ ਦੇਣੀਆਂ ਚਾਹੀਦੀਆਂ ਨੇ। ਜਿਹੜਾ ਬੰਦਾ ਮੋਦੀ ਤੋਂ ਇਲਾਵਾ, ਬੀਜੇਪੀ ਤੋਂ ਇਲਾਵਾ ਜਿੱਤ ਰਿਹਾ ਤਾਂ ਉਹਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ।
ਜਿਹੜੇ ਸੈਕੂਲਰ ਤਾਕਤਾਂ ਨੂੰ ਮਜ਼ਬੂਤ ਕਰੋ, ਜਿਹੜੀਆਂ ਸੈਕੂਲਰ ਤਾਕਤਾਂ ਇਸ ਮੁਲਕ ਨੂੰ ਬਚਾ ਸਕਣ, ਇਸ ਆਇਨ ਨੂੰ ਬਚਾ ਸਕਣ, ਉਹਨਾਂ ਲੋਕਾਂ ਦੇ ਹੱਥਾਂ ਨੂੰ ਮਜ਼ਬੂਤ ਕਰੋ। ਜਿਹੜੇ ਫਿਰ ਫਿਰਕਾ ਪ੍ਰਸਤ ਤਾਕਤਾਂ ਨੇ ਉਹਨਾਂ ਨੂੰ ਪਿੱਛੇ ਧੱਕੇ ਲਓ ਕਿ ਮੁਲਕ ਦੀ ਬਰਬਾਦੀ ਨਾ ਹੋ ਜਾਵੇ।
ਹੂੰ ਧੰਨਵਾਦ ਜੀ ਬਹੁਤ ਬਹੁਤ। ਸੋ ਇਹ ਅਸੀਂ ਇੱਥੇ ਇੱਕ ਵਿਊ ਲੈਣ ਦੀ ਕੋਸ਼ਿਸ਼ ਕੀਤੀ ਹੈ ਜੋ malerkotla ਦੇ ਵਿੱਚ ਜਿਹੜੇ ਵਸਨੀਕ ਨੇ ਉਹ ਭਾਰਤੀ ਹਕੂਮਤ ਦੀ ਜਿਹੜੀ politics ਆ ਉਹਨੂੰ ਲੈ ਕੇ ਕੀ ਸੋਚਦੇ ਨੇ, ਤਾਂ ਇਹਨਾਂ ਨੇ ਸੈਕੂਲਰਿਜ਼ਮ ਨੂੰ ਬਚਾਉਣ ਦੀ ਗੱਲ ਇੱਥੇ ਆਖੀ ਹੈ। ਧੰਨਵਾਦ।